ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹ ਆ ਸਾਡਾ ਦੂਜਾ ਬਲੌਗ ਤੇ ਦੂਜੇ ਬਲੌਗ ਦੇ ਵਿੱਚ ਆਪਾਂ ਹੋਲੀ ਦੀਆਂ ਰੌਣਕਾਂ ਦੇਖਾਂਗੇ ਤੇ ਨਾਲੇ ਆਪਾਂ ਚੱਲਾਂਗੇ ਗੁਰਦੁਆਰਾ ਟਾਹਲੀਆਣਾ ਸਾਹਿਬ ਮੱਥਾ ਟੇਕਣ, ਕਿਉਂਕਿ ਅੱਜ ਪੂਰਨਮਾਸੀ ਆ। ਪੂਰਨਮਾਸੀ ਦੇ ਵਿੱਚ ਤੇ ਆਪਾਂ ਜਾਂਦੇ ਹੁੰਦੇ ਆ ਗੁਰਦੁਆਰਾ ਟਾਹਲੀਆਣਾ ਸਾਹਿਬ ਮੱਥਾ ਟੇਕਣ। ਆਪਾਂ ਪਹੁੰਚੇ ਜੀ ਆਪਣੇ ਦੂਜੇ ਘਰੇ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਇੱਥੇ ਇੱਧਰਲੇ ਘਰ ਦੀਆਂ ਹੋਲੀ ਦੀਆਂ ਰੌਣਕਾਂ। ਇਹ ਤਾਂ ਸਾਰੇ ਲਿਬੜੇ ਪਏ ਆ। ਇਹ ਕੀ ਲੈ ਕੇ ਆਉਣਾ? ਕੁਰਸੀ। ਹੈਪੀ ਹੋਲੀ ਬਈ।
ਗੰਦ ਪਾਈ ਜਾਨੀ ਆ।
ਹੈਪੀ ਹੋਲੀ ਸੀਰਤਾ। ਓ ਸੀਰਤਾ,
ਪਿੱਛੇ ਗਾ ਵੀ ਪਿਆ ਪਿਆ।
ਕੋਈ ਗੱਲ ਨਹੀਂ।
ਇਹ ਉਹਨੂੰ ਤਾਂ ਨਾ ਪਿਆ ਜਵਾਕੜੀ ਆ, ਜਵਾਕ ਵਾਲੀ ਆ ਵਿਚਾਰੀ ਨੂੰ ਵੀ ਭਿਆਈ ਜਾਂਦੇ ਉਹਨੂੰ।
ਚਲੋ ਬਈ ਆ ਜਾਓ। ਤੇ ਹੁਣ ਆਪਾਂ ਚੱਲਦੇ ਆਂ ਜੀ। ਇੱਧਰ ਤਾਂ ਦੇਖ ਲਿਆ ਘਰੇ ਕਿੰਨੇ ਲਿਬੜੇ ਪਏ, ਤੇ ਹੁਣ ਆਪਾਂ ਚੱਲਦੇ ਆ ਗੁਰਦੁਆਰਾ ਟਾਹਲੀਆਣਾ ਸਾਹਿਬ। ਆ ਜਾ ਓਏ, ਚੱਲ ਕੇ ਗੁਰਦੁਆਰਾ ਟਾਹਲੀਆਣਾ ਸਾਹਿਬ। ਓਏ ਮੂੰਹ ਜਿਹਾ ਢਿੱਲਾ ਕਰ ਗਿਆ, ਆ ਜਾ। ਰਸਤੇ ਵਿੱਚ ਪੈਂਦਾ ਸੀਗਾ ਜੀ ਭੂਆ ਦਾ ਪਿੰਡ ਤੇ ਅਸੀਂ ਰੁਕ ਗਏ ਟਾਹਲੀਆਣਾ ਸਾਹਿਬ ਜਾਂਦੇ ਜਾਂਦੇ ਭੂਆ ਕੇ ਪਿੰਡ। ਤੇ ਇੱਥੇ ਤੁਹਾਨੂੰ ਦਿਖਾਉਂਦੇ ਆ ਬੱਚੇ ਹੋਲੀ ਖੇਡਦੇ ਸੀਗੇ। ਇੱਥੇ ਦੇਖੋ ਬਈ, ਨਿੱਕੇ ਨਿੱਕੇ ਬੱਚੇ ਨਾ ਹੋਲੀ ਖੇਡ ਰਹੇ ਸੀਗੇ। ਲੈ
ਬਾਬਾ ਬੋਲ ਵੀ ਹੁਣ।
ਹੈਂ? ਹੋਲੀ ਆ ਗਈ ਹੈ। ਤੇ ਇੱਧਰ ਆਪਣੇ ਨਿੱਕੇ ਸਰਦਾਰ ਖੜੇ ਸੀ।
ਇੰਸਟਾਗ੍ਰਾਮ ਤੇ ਫੋਟੋ ਜਾਣੀ।
ਤੇ ਆਪਣੇ ਭੈਣ ਹੁਣੀ ਹੋ ਗਏ ਆ ਤਿਆਰ ਤੇ ਭਾਂਜੀ ਵੀ ਹੋ ਗਈ ਤਿਆਰ ਜੀ। ਇਹ ਆ ਮੇਰੀ ਭਾਂਜੀ।
ਸਭ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਨਾਲ ਤੁਹਾਨੂੰ ਸਾਰਿਆਂ ਨੂੰ ਹੋਲੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਇਹ ਆ ਜੀ ਮੇਰੀ ਭਾਂਜੀ। ਤੇ ਅਸੀਂ ਹੁਣ ਚੱਲੇ ਆ, ਆਪਾਂ ਕਿੱਥੇ ਚੱਲੇ ਆ?
ਟਾਹਲੀਆਣਾ ਸਾਹਿਬ।
ਟਾਹਲੀਆਣਾ ਸਾਹਿਬ। ਕੀ ਕਰਨ ਚੱਲੇ ਆਪਾਂ ਉੱਥੇ?
ਆਪਾਂ ਉੱਥੇ ਮੱਥਾ ਟੇਕਣ ਚੱਲੇ।
ਅੱਛਾ ਜੀ, ਮੱਥਾ ਟੇਕਣ ਚੱਲੇ ਆ। ਠੀਕ ਆ, ਰੈਡੀ ਹੋ? ਠੀਕ ਹੈ ਜੀ। ਲਓ ਜੀ, ਆਪਾਂ ਪਹੁੰਚ ਗਏ ਟਾਹਲੀਆਣਾ ਸਾਹਿਬ ਤੇ ਮੋਟਰਸਾਈਕਲ ਆਪਾਂ ਕਰਾਤਾ ਜਮ੍ਹਾਂ ਤੇ ਤੁਸੀਂ ਤੁਹਾਨੂੰ ਦਿਖਾਉਂਦੇ ਆ ਟਾਹਲੀਆਣਾ ਸਾਹਿਬ ਦੀਆਂ ਹੋਲੇ ਮਹੱਲੇ ਦੀਆਂ ਰੌਣਕਾਂ। ਇਹ ਆ ਜੀ ਹੋਲੇ ਮਹੱਲੇ ਦੀਆਂ ਰੌਣਕਾਂ ਪੂਰਨਮਾਸ਼ੀ ਤੇ। ਪੁੱਤ ਮਾੜਾ ਜਿਹਾ ਹੱਥ ਨਾਲ ਹੀ ਰੱਖੀ ਫੜ ਕੇ ਚੰਗਾ। ਆ ਇਕੱਠ ਬਹੁਤ ਆ।
ਆਪਾਂ ਹੁਣ ਲੱਗੇ ਹਾਂ ਗੁਰਦੁਆਰੇ ਦੇ ਅੰਦਰ ਐਂਟਰ। ਚਲੋ ਜੀ, ਆਪਾਂ ਚੱਲ ਕੇ ਟੇਕਦੇ ਹਾਂ ਮੱਥਾ। ਪਹਿਲਾਂ ਜੋੜੇ ਜਮ੍ਹਾਂ ਕਰਾ ਲਗੇ, ਜੋੜੇ ਜਮ੍ਹਾਂ ਕਰਾ ਕੇ ਤੇ ਫਿਰ ਟੇਕਾਂਗੇ ਮੱਥਾ। ਲਓ ਜੀ, ਜੋੜਾ ਜਮ੍ਹਾਂ ਕਰਾਉਣ ਤੋਂ ਬਾਅਦ ਆਪਾਂ ਚੱਲੇ ਹਾਂ ਗੁਰਦੁਆਰੇ ਤੇ ਅੰਦਰ ਮੱਥਾ ਟੇਕਣ। ਤੇ ਤੇ ਇੱਧਰ ਸੰਗਤਾਂ ਕਰਾ ਰਹੀਆਂ ਸੀ ਦੇਗ। ਇੱਧਰ ਬੀਬੀਆਂ ਦੀ ਲਾਈਨ ਸੀ ਤੇ ਇੱਧਰ ਬੰਦਿਆਂ ਦੀ ਲਾਈਨ। ਇੱਧਰ ਸੰਗਤ ਛਕ ਰਹੀ ਸੀ ਪ੍ਰਸ਼ਾਦਾ ਤੇ ਇੱਧਰ ਵੀਰ ਕਰ ਰਹੇ ਸੀ ਸੇਵਾ। ਵਾਹਿਗੁਰੂ ਵਾਹਿਗੁਰੂ। ਲਓ ਜੀ, ਆਪਾਂ ਟੇਕ ਲਿਆ ਸੀ ਮੱਥਾ ਤੇ ਹੁਣ ਆਪਾਂ ਜਾਣ ਰਹੇ ਹਾਂ ਆਪਣੇ ਪਿੰਡ ਨੂੰ ਤੇ ਦੇਖਦੇ ਹਾਂ ਵੀ ਇਹ ਕਹਿੰਦੇ ਜਾਣਾ ਗਾ, ਕੁਰਸੀ ਲੈਣੀ ਆ, ਦੁਕਾਨ ਤੇ ਜਾਣਾ ਕਿਸੇ ਤੇ। ਦੇਖਦੇ ਹਾਂ ਦੁਕਾਨ ਤੇ ਜਾ ਕੇ ਤੇ ਫਿਰ ਆਪਾਂ ਜਾਵਾਂਗੇ ਆਪਣੇ ਪਿੰਡ ਨੂੰ ਜੀ। ਹੁਣ ਆਪਾਂ ਚੱਲੇ ਹਾਂ ਜੀ ਮੋਟਰਸਾਈਕਲ ਕਢਵਾਉਣ ਤੇ ਆਪਾਂ ਪਾਰਕਿੰਗ ਚੋਂ ਕਢਵਾਵਾਂਗੇ ਮੋਟਰਸਾਈਕਲ। ਫਾਈਨਲੀ ਆਪਣਾ ਨਾ ਮੋਟਰਸਾਈਕਲ ਉਹ ਪਰੇ ਖੜਾ ਤੇ ਲੈ ਕੇ ਆਪਾਂ ਪਰੇ ਖੜਾ ਗਾ ਆਪਣਾ ਮੋਟਰਸਾਈਕਲ। ਉਹ ਜੀ, ਆਪਾਂ ਪਹੁੰਚ ਗਏ ਘਰੇ ਤੇ ਆਪਾਂ ਗੁਰਦੁਆਰਾ ਟਾਹਲੀਆਣਾ ਸਾਹਿਬ ਮੱਥਾ ਟੇਕ ਕੇ ਘਰੇ ਆ ਗਏ ਸੀਗੇ ਤੇ ਹੁਣ ਆਪਾਂ ਜਾਵਾਂਗੇ ਸੇਵਾ ਕਰਨ ਤੇ ਉਦੋਂ ਬਣਾਵਾਂਗੇ ਬਲੌਗ। ਤੇ ਉਹਨਾਂ ਟਾਈਮ ਥੋੜ੍ਹੇ ਜਿਹੇ ਭੈਣ ਹੁਣੀ ਆਏ ਹੋਏ ਸੀਗੇ ਤੇ ਘਰੇ, ਤੇ ਇਸੇ ਕਰਕੇ ਇਹ ਉਹਨਾਂ ਨੂੰ ਕਿਤੇ ਲੈ ਕੇ ਜਾਣਾ ਸੀ, ਮੈਂ ਹੁਣ ਲੈ ਕੇ ਜਾਊਂਗਾ ਉਹਨਾਂ ਨੂੰ ਨਾਲ, ਤੇ ਇਸ ਲਈ ਉਹਨਾਂ ਟਾਈਮ ਲਈ ਆਪਣਾ ਰਹੂਗਾ ਬਲੌਗ ਬੰਦ। ਤੇ ਜੇ ਗਏ ਤੇ ਰਸਤੇ ਦੇ ਵਿੱਚ ਬਲੌਗ ਬਣਾਇਆ ਤੇ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ।